Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣੇ। ਤੇ ਅੱਜ ਅਸੀਂ ਸਾਰਾ ਕੰਮ ਕਾਜ ਕਰ ਲਿਆ ਵਾ ਤੇ ਹੁਣ ਫਟਾਫਟ ਕੱਪੜੇ ਧੋਣ ਜਾਣੇ। ਕੱਪੜੇ ਇਕੱਠੇ ਕੀਤੇ, ਚਾਦਰ ਚੁੱਦਰ ਧੋਣੀ ਆ। ਤੇ ਕੱਪੜੇ ਕੁਪੜੇ ਧੋਣ ਤੋਂ ਬਾਅਦ ਤੇ ਸਾਡੇ ਬਾਹਰ ਦੇਖੋ ਕਿੰਨੀ ਧੁੱਪ ਹੋ ਗਈ ਆ। ਬਾਹਰ ਦੇਖੋ ਕਿੰਨੀ ਧੁੱਪ ਆ, ਦੇਖੋ ਸਾਰੀ ਧੁੱਪ ਹੋ ਗਈ ਸਾਡੇ ਇੱਥੇ। ਗਾਇਸ, ਮੈਂ ਨਹਾ ਧੋ ਕੇ ਤਿਆਰ ਹੋ ਗਈ ਹਾਂ ਤੇ ਆਨੇ ਤਾਂ ਨਹਾ ਧੋ ਕੇ ਆ ਗਈ ਹਾਂ ਤੇ ਕੱਪੜੇ ਕੁਪੜੇ ਧੋਤੇ ਸੀ। ਆ ਦੇਖ, ਕੱਪੜੇ ਧੋਤੇ ਆ, ਆ ਦੇਖ ਕੱਪੜੇ। ਚੱਪਲਾਂ ਮੇਰੀ ਆ ਪਈਆਂ, ਮੈਂ ਨੰਗੇ ਪੈਰ ਘੁੰਮਦੀ ਪਈ ਆ। ਆ ਪਈਆਂ ਮੇਰੀ ਚੱਪਲਾਂ। ਤੇ ਸਾਡੇ ਇੱਧਰ ਦੇਖੋ ਬਾਹਰ ਕਿੰਨੇ ਕੱਪੜੇ ਪਏ ਆ, ਧੋਤੇ ਆ ਮੈਂ। ਆ ਬਾਹਰ ਦੇਖੋ ਧੁੱਪ ਕਿੰਨੀ ਆ। ਤੇ ਮੇਰੇ ਹਸਬੈਂਡ ਕੀ ਕਰਦੇ ਪਏ ਆ? ਕੀ ਕਰ ਰਹੇ ਹੋ ਤੁਸੀਂ? ਆ ਦੇਖ, ਪਿਆਜ਼ ਕੱਟ ਰਹੇ ਨੇ ਰੋਟੀ ਵਾਸਤੇ। ਆ ਦਾਲ ਨਾਲ ਰੋਟੀ ਖਾਣਗੇ। ਦਾਲ ਥੋੜੀ ਜਿਹੀ ਪਈ, ਥੋੜੀ ਮੈਂ ਖਾ ਲਿਆ, ਥੋੜੀ ਨਹੀਂ ਖਾ ਲਿਆ।
ਵਿੱਚ ਨਿੰਬੂ ਪਾਏਗਾ?
ਥੋੜਾ ਜਿਹਾ ਨਿੰਬੂ ਪਾਇਆ ਸੀ। ਕਹਿੰਦੇ ਦਾਲ ਦੇ ਵਿੱਚ ਨਿੰਬੂ ਪਾਇਆ, ਮੈਂ ਕਿਹਾ ਹਾਂ। ਤੇ ਬਸ ਰੋਟੀ ਰਾਟੀ ਖਾ ਲਈ। ਥੱਕ ਗਈ ਹਾਂ ਬਹੁਤ, ਹੱਥ ਪੈਰ ਦੁਖ ਰਹੇ ਨੇ। ਤਾਂ ਦੇਖਦੇ ਹਾਂ ਕੀ ਹੁੰਦਾ ਅੱਜ। ਤੇ ਬਾਹਰ ਦੇਖੋ, ਬਾਹਰ ਧੁੱਪ ਦੇਖੋ, ਬਾਹਰ ਦੇਖੋ ਕਿੰਨੀ ਧੁੱਪ ਆ। ਆ ਰਹੇ, ਬਹੁਤ ਜ਼ਿਆਦਾ ਧੁੱਪ ਹੈ। ਬਾਹਰ ਲੈ ਕੇ ਜਾ ਰਹੇ ਆ, ਨਾਲ ਹੌਟ ਕੇਸ ਲੈ ਗਏ। ਇਹਨਾਂ ਨੂੰ ਭੁੱਖ ਲੱਗ ਰਹੀ ਸੀ, ਅੱਜ ਰੋਟੀ ਖਾਣ ਲੱਗਿਆ ਹੁਣ। ਦੇਖ ਲਓ, ਰੋਟੀ ਖਾਣ ਲੱਗਿਆ। ਗਾਇਸ, ਮੈਂ ਨਾ ਨਿੰਬੂ ਪਾਣੀ ਬਣਾਉਣ ਲੱਗੀ ਸੀ। ਮੈਂ ਕਿਹਾ ਨਿੰਬੂ ਪਾਣੀ ਬਣਾ ਦਾਂ ਥੋੜਾ ਜਿਹਾ, ਪੀ ਲੈਣਗੇ ਡੈਡੀ ਆ ਕੇ ਸ਼ਾਮ ਨੂੰ। ਨਹੀਂ ਤੇ ਇੰਨੀ ਗਰਮੀ ਹੁੰਦੀ, ਤੁਹਾਨੂੰ ਪਤਾ ਹੀ ਹੈ, ਬਹੁਤ ਗਰਮੀ ਹੁੰਦੀ ਆ। ਤੇ ਮੈਂ ਫਟਾਫਟ ਨਿੰਬੂ ਪਾਣੀ ਬਣਾ ਲਈ। ਜਾ ਦੇਖੋ ਨਿੰਬੂ ਦੇਖੋ ਕਿੰਨੇ ਵੱਡੇ ਵੱਡੇ ਨੇ। ਆਹ ਨਿੰਬੂ ਕੱਟਣ ਲੱਗੇ। ਦੇਖੋ, ਨਿੰਬੂ ਕੱਟਣ ਲੱਗੀ ਸੀ ਮੈਂ ਤੇ ਕਿੰਨਾ ਵੱਡਾ ਨਿੰਬੂ ਹੈ। ਫਟਾਫਟ ਨਿੰਬੂ ਕੱਟ ਲੈਂਦੀ ਹਾਂ ਤੇ ਨਿੰਬੂ ਪਾਣੀ ਬਣਾ ਕੇ ਬਸ ਬਣਾ ਕੇ ਰੱਖਦਾ ਹੀ। ਡੈਡੀ ਆਣੇ ਫਿਰ ਉਹਨਾਂ ਨੂੰ ਦਊਂਗੀ ਨਿੰਬੂ ਪਾਣੀ। ਆ ਲੈ, ਰਸ ਨਿਕਲਿਆ, ਦੇਖੋ ਨਿੰਬੂ ਪਾਣੀ ਦਾ ਰਸ ਦੇਖ ਕਿੰਨਾ ਨਿਕਲਿਆ। ਦੇਖ ਰਹੇ ਹੋ ਤੁਸੀਂ ਰਸ ਕਿੰਨਾ ਨਿਕਲਿਆ? ਆ ਦੇਖ, ਫਟਾਫਟ ਦੋ ਨਿੰਬੂ ਵੱਡੇ ਵੱਡੇ ਸੀਗੇ, ਨਿਚੋੜਤੇ ਆ। ਹੁਣ ਫਟਾਫਟ ਇਹਦੇ ਆ ਹੁਣ ਇਹਦੇ ਵਿੱਚ ਡਬਲ ਕਰਕੇ ਨਿਚੋੜਦੇ ਆ। ਆ ਡਬਲ ਕਰਕੇ ਨਿਚੜ ਗਿਆ ਦੇ।
ਗਾਇਸ, ਮੈਂ ਤਿਆਰ ਹੋ ਚੁੱਕੀ ਹਾਂ, ਤਿਆਰ ਤਿਉਰ ਹੋ ਕੇ ਸਾਰਾ ਕੁਛ ਕਰਕੇ ਤੇ ਬਸ ਹੁਣ ਮੈਂ ਚਾਹ ਬਣਾਉਣ ਲੱਗੀ। ਚਾਹ ਪੀ ਕੇ ਫਿਰ ਡੈਡੀ ਆਣਗੇ, ਨਾਲ ਨਿੰਬੂ ਪਾਣੀ ਬਣਾ ਦੇਣਾ। ਤੇ ਉਸ ਤੋਂ ਬਾਅਦ ਬਸ ਨਿੰਬੂ ਪਾਣੀ ਤਾਂ ਮੈਂ ਬਣਾ ਕੇ ਰੱਖ ਲਿਆ ਸੀ, ਬਸ ਚਾਹ ਚੂ ਬਣਾਉਣ ਲੱਗੀ ਸੀ। ਆਹ ਹੌਟ ਕੇਸ ਪਿਆ ਹੋਇਆ ਤੇ ਆ ਸਾਡਾ ਗੈਸ ਤੇ ਕੱਪੜਾ ਮਾਰਨ ਵਾਲਾ ਇੱਥੇ ਪਾਣੀ ਲੱਗਿਆ ਹੋਇਆ, ਕੱਪੜਾ ਚੱਕ ਲੈ ਕੇ ਆਉਂਦੇ ਹਾਂ। ਆਹ ਕੱਪੜਾ ਹੈਗਾ ਵੇਖ ਸਾਡੇ ਇੱਧਰ, ਆ ਇੱਧਰ ਕੱਪੜਾ ਮਾਰ ਦਿੰਦੀ ਹਾਂ, ਸਾਰਾ ਸਾਫ਼ ਹੋ ਜਾਊ, ਨਹੀਂ ਤੇ ਇੰਨਾ ਪਾਣੀ ਪਿਆ ਹੋਣਾ। ਤੇ ਆ ਬਸ ਕੱਪੜਾ ਮਾਰਤਾ ਵਾ। ਤੇ ਆ ਸਾਡਾ ਚਾय ਬਣਾਉਣ ਵਾਲਾ ਪੈਨ ਪਿਆ ਵਾ, ਹਾਂ ਪੈਨ। ਤੇ ਗੈਸ ਔਨ ਕਰਨੀ ਆ ਹਲੇ, ਤੇ ਗੈਸ ਔਨ ਹੋ ਜਾਏ। ਗੈਸ ਔਨ ਕਰਨ ਤੋਂ ਬਾਅਦ ਆਪਾਂ ਇੱਕ ਕੱਪ ਪਾਣੀ ਪਾ ਦਿੰਦੇ ਹਾਂ, ਹਾਂ ਇੱਕ ਕੱਪ, ਤਾਂ ਕਿ ਚਾਹ ਬਿਲਕੁਲ ਸਹੀ ਬਣੇ। ਆਹ ਦੇਖੋ, ਚਾਹ ਬਣਨ ਲੱਗੀ ਆ ਤੇ ਹੁਣ ਆਪਾਂ ਉਬਾਲਾ ਆਉਣ ਦਾ ਵੇਟ ਕਰਦੇ, ਚਾਹ ਉਬਲ ਜੂਗੀ, ਫਿਰ ਆਪਾਂ ਦੁੱਧ ਪਾ ਲਾਂਗੇ ਇਹਦੇ ਵਿੱਚ। ਤੇ ਬਾਹਰ ਤਾਂ ਧੁੱਪ ਬਹੁਤ ਹੈ, ਕੀ ਕਰੀਏ। ਮੇਰੇ ਹਸਬੈਂਡ ਦੇਖੋ ਲੇਟੇ ਹੋਏ ਆ, ਆ ਲੇਟੇ ਹੋਏ ਨੇ, ਦੇਖ ਲਓ ਰਾਜੇ ਦੀ ਤਰ੍ਹਾਂ। ਚਾਹ ਪਾਣੀ ਕੁਛ ਨਾ ਬਣਾਉਣਾ ਨਾ ਪੀਣਾ। ਆ ਦੇਖੋ ਗਾਇਸ, ਮੈਂ ਮਟਰ ਛਿੱਲ ਰਹੀ ਸੀ, ਮਟਰ, ਆਲੂ ਮਟਰ ਬਣਾਵਾਂਗੇ ਅੱਜ ਆਪਾਂ। ਚਾਹ ਚੂ ਡੈਡੀ ਨੇ ਬਸ ਪੀਣੀ, ਆਪਾਂ ਤਾਂ ਪੀ ਲਈ ਸੀ ਪਹਿਲੇ, ਚਾਰ ਵਜੇ ਪੀ ਲਈ ਸੀ ਆਪਾਂ। ਹੁਣ ਡੈਡੀ ਵਾਸਤੇ ਚਾਹ ਚੂ ਬਣਾ ਕੇ ਫਿਰ ਰੋਟੀ ਬਣਾਵਾਂਗੇ।
ਇਹ ਗਾਇਸ, ਤੁਸੀਂ ਮਟਰ ਦੇਖੋ ਕਿਹੋ ਜਿਹੇ ਆਏ ਹੋਏ ਨੇ।
ਪਰ ਮਟਰ ਅੰਦਰ
ਮਟਰ ਦੀ ਦੇਖੋ ਕੰਡੀਸ਼ਨ ਨਹੀਂ ਚੰਗੀ ਹੈਗੀ।
ਪਰ ਅੰਦਰ ਦੇਖੋ ਕੰਡੀਸ਼ਨ ਕਿੰਨੀ ਵਧੀਆ ਹੈ।
ਅੰਦਰੋਂ ਤਾਂ ਠੀਕ ਆ, ਪਰ ਬਾਹਰੋਂ ਆ ਛਿੱਲੜ ਜੇ ਦੇਖਦੇ ਆ ਤੇ ਬੜੀਆ ਨਹੀਂ ਹੈਗੇ, ਵਧੀਆ ਨਹੀਂ ਹੈਗੇ ਜਿੰਨੇ ਉਹੀ ਆ ਘਸੇ।
ਇਨਸਾਨ ਬਾਹਰੋਂ ਨਹੀਂ ਦੇਖੀ ਜਾਂਦਾ, ਅੰਦਰੋਂ ਦੇਖੀਦਾ ਹੁੰਦਾ, ਠੀਕ ਹੈ ਨਾ? ਜ਼ਿਆਦਾ ਫੈਂ ਫੈਂ ਨਾ ਕਰੋ। ਗਾਇਸ, ਮਟਰ ਮੁਟਰ ਛਿੱਲ ਕੇ ਆਪਾਂ ਸਬਜ਼ੀ ਬਣਾਵਾਂਗੇ ਅੱਜ। ਹਾਲ ਬਹੁਤ ਬੁਰਾ ਹੈ। ਤੇ ਇੱਕ ਵੀਡੀਓ ਬੰਦ ਕਰ। ਮਿਰਚਾਂ ਮੁਰਚਾਂ ਸਾਰਾ ਕੁਝ ਲੈ ਕੇ ਆਏ ਸੀ ਤੇ ਸਾਡੇ ਮਤਲਬ ਕਿ ਕਮੈਂਟ ਆਏ ਸੀ ਪੂਜਾ ਸ਼ਰਮਾ, ਗੁਰਦੇਵ ਤੇ ਔਰ ਵੀ ਸੀਗੇ ਦੋ ਚਾਰ ਜਣੇ, ਮੈਨੂੰ ਨਾਮ ਯਾਦ ਨਹੀਂ ਹੈਗਾ। ਤੇ ਉਹ
ਕਮੈਂਟ ਆਏ ਸੀਗੇ, ਪੂਜਾ ਸ਼ਰਮਾ ਸੀਗੀ, ਗੁਰਦੇਵ ਕੌਰ ਜੀ ਸੀਗੇ, ਮੁਸਕਾਨ ਜੀ ਸੀਗੀ ਤੇ ਨਿਕਿਤਾ ਕੀ ਦੁਨੀਆ ਸੀਗੀ ਮਲੇਸ਼ੀਆ ਵਾਲੇ, ਤੇ ਇੱਕ ਸੀਗੇ ਜੀ ਆਪਣੇ ਨਿਸ਼ਾ ਦੇਵੀ ਸੀਗੀ, ਤੇ ਹੋਰ ਵੀ ਸੀਗੇ ਬਹੁਤ ਸਾਰੇ।
ਹੂੰ ਹੂੰ ਹੂੰ
ਤੇ ਉਹਨਾਂ ਸਾਰਿਆਂ ਦਾ ਬਹੁਤ ਜ਼ਿਆਦਾ thanks, ਦਿਲੋਂ thanks ਕਿ ਉਹ ਇੰਨੀ ਸਪੋਰਟ ਕਰਦੇ ਨੇ।
ਹੂੰ
ਤੇ ਤੁਸੀਂ ਵੀ ਆਪਣਾ ਨਾਮ ਬੁਲਵਾਉ ਬੁਲਵਾਉਣਾ ਚਾਹੁੰਦੇ ਹੋ ਵੀਡੀਓ ਵਿੱਚ, ਤੇ ਤੁਸੀਂ ਵੀ ਵੱਧ ਤੋਂ ਵੱਧ ਕਮੈਂਟ ਕਰਨੇ ਨੇ।
ਵੱਧ ਤੋਂ ਵੱਧ ਕਮੈਂਟ ਤੇ ਸ਼ੇਅਰ ਕਰਿਓ। ਤੇ ਆ ਕੀ ਕਰਦੇ?
ਕੀ ਹੋਇਆ?
ਮਟਰ ਕਿਉਂ ਨਹੀਂ ਛਿੱਲਣ ਦੇ ਰਹੇ ਜੇ? ਮੈਂ ਸਾਰਾ ਉਡੇਰ ਦੂੰਗੀ ਸਿਰ ਤੇ। ਹਾਂ, ਬੈਠੇ ਰਹੋ।
ਤੇ ਮੈਂ ਵੀ ਢੇਲ ਦੂੰਗਾ ਸਾਰਾ ਹੀ ਸਿਰ ਦੇ ਉੱਪਰ। ਇਹ ਦੇਖ ਲੈ, ਛਾਨਣਾ, ਇਹ ਛਿੱਲ ਲੱਗ ਗਿਆ ਸਾਰੇ।
ਤੁਸੀਂ ਨਾ ਜ਼ਿਆਦਾ ਨਾ ਬਣੋ, ਠੀਕ ਹੈ ਨਾ? ਆਪਣੇ ਪੇਕੇ ਬੈਠੇ ਤੁਸੀਂ ਖਾ ਲਓ, ਤੁਸੀਂ ਤੁਹਾਡੇ ਵਾਸਤੇ ਹੈਗਾ ਖਾਣ ਨੂੰ ਗਾਂ ਵਾਂਗੂ।
ਲੈ ਫੜਾ ਫੜਾ, ਗਾਂ ਵਾਂਗੂ ਖਾ ਲਾ, ਫੜਾ ਮਾਂ। ਕਿਉਂ, ਤੂੰ ਨਹੀਂ ਖਾਣੇ?
ਨਹੀਂ, ਮੈਂ ਨਹੀਂ ਖਾਣੇ, ਮੈਂ ਤਾਂ ਮਟਰ ਖਾਊਂਗੀ, ਤੁਸੀਂ ਛਿੱਲੜ ਖਾ ਲਓ।
ਕਿਉਂ, ਮੇਰੇ ਤੋਂ ਪਹਿਲਾਂ ਤਾਂ ਅੰਬ ਦੇ ਤੇ ਛਿੱਲਕ ਵੀ ਖਾਈ ਨਹੀਂ ਤੂੰ।
ਮੈਂ ਤਾਂ ਖਾਂਦੀ ਨਹੀਂ ਅੰਬ ਦੇ ਛਿੱਲੜ।
ਖਾਇਆ ਕਰ, ਖਾਣਾ ਵਧੀਆ ਹੁੰਦੇ ਆ।
ਤੁਸੀਂ ਖਾਇਆ ਕਰੋ, ਤੁਹਾਨੂੰ ਜ਼ਿਆਦਾ ਲੋੜ ਹੈਗੀ, ਮੈਂ ਨਹੀਂ ਖਾਂਦੀ।
ਦੇਖਿਆ ਕਿਵੇਂ ਜੋ ਮੇਰੇ ਨਾਲ ਜ਼ੁਬਾਨ ਲੜਾਉਂਦੀ ਹੈ ਮੇਰੇ ਨਾਲ।
ਤੁਸੀਂ ਵੀਡੀਓ ਬਣਾ ਰਹੇ ਹੋ? What is this?
ਮੈਂ ਹੁਣ ਮੈਂ ਤੇਰੀ ਸੱਚਾਈ ਦਿਖਾ ਰਿਹਾ। ਔਰ ਉਹ what is this, ਇਹ ਅਕਸ਼ਰ ਤੈਨੂੰ ਕਿਹਨੇ ਦੱਸਤਾ?
ਹੈ, ਗੁਆਂਢੀਆਂ ਨੇ ਦੱਸਿਆ ਵਾ।
ਕੋਈ ਗੱਲ ਨਹੀਂ, ਮੈਨੂੰ ਨਹੀਂ ਦੱਸਦੇ, ਮੈਂ ਹੁਣ ਵੱਢੂੰਗਾ ਜਾ ਕੇ।
ਮੈਂ ਤਾਂ ਪਤਾ ਨਹੀਂ ਵੀਡੀਓ ਬਣਾ ਰਹੇ ਆ। ਆ ਦੇਖੋ ਕੀ ਕਰੀ ਜਾ ਰਹੇ, ਮਟਰ ਛਿੱਲੇ ਜਾ ਰਹੇ ਆ ਰੱਖਤੇ ਕਿ ਮੇਰੀ ਬੇਇੱਜ਼ਤੀ ਨਾ ਹੋ ਜਾਵੇ। ਸਾਡੇ ਪੰਜਾਬੀ ਬੰਦਿਆਂ ਨੂੰ ਇਹ ਪ੍ਰੋਬਲਮ ਹੁੰਦੀ ਆ ਕਿ ਮੈਂ ਕੋਈ ਕੰਮ ਨਹੀਂ ਕਰਨਾ, ਮੇਰੀ ਬੇਇੱਜ਼ਤੀ ਹੋ ਜਾਵੇ। ਛਿੱਲਾ ਮਟਰ ਤੋ ਦੇਖੋ ਮਟਰ ਛਿੱਲ ਰਹੇ ਆ। ਹੁਣ ਦੇਖੋ ਆਲੂ ਵੀ ਕਟਵਾਉਂਗੀ ਮੈਂ, ਦੇਖੋ ਧਿਆਨ ਨਾਲ।
ਉਹ ਗਾਈਜ਼, ਇਹ ਕੀ ਕਰਦੀ ਪਈ ਆ?
ਐਵੇਂ ਬੰ ਉਹਦਾ ਕਤਲ ਕਰਨੀ ਹੈ ਪਿਆਜ਼ ਟਮਾਟਰ ਦਾ।
ਦੇਖਿਓ ਕੀ ਕਰਦੀ ਪਈ ਆ ਇਹ। ਇਹ
ਪਿਆਜ਼ ਟਮਾਟਰ ਦਾ ਕਤਲ ਕਰਨੇ ਆ,
ਇਹ ਚੀਜ਼ ਤੇ ਕੀ ਹੈ ਇਹ, ਮੈਨੂੰ ਤਾਂ ਸਮਝ ਸਮਝ ਨਹੀਂ ਆਈ। ਆਹ ਦੇਖੋ ਕੀ ਹੈ ਇਹ 'ਚ ਪਾਇਆ ਹੋਇਆ, ਪਿਆਜ਼ ਟਮਾਟਰ ਸਭ।
ਕਤਲ ਕਰਦੇ ਮੈਂ ਦੱਸ ਰਹੀ ਹਾਂ।
ਆ ਇਹ ਮਸ਼ੀਨ ਐ ਰੱਖਤੀ ਆ। ਲਓ ਜੀ, ਸਕਾਈ ਲਾਈਨ। ਇਹ ਤਾਂ ਮਿਕਸੀ ਵਾਂਗੂ ਕੰਮ ਕਰ ਰਹੀ ਹੈ ਬਿਲਕੁਲ। ਦੇਖਿਆ? ਆਹ ਦੇਖੋ, ਬਿਲਕੁਲ ਮਿਕਸੀ ਵਾਂਗੂ ਕੰਮ ਕਰ ਰਹੀ ਹੈ। ਹਾਂ, ਵਾਹ ਵੀ ਵਾਹ, ਇਹ ਤਾਂ ਪੂਰੀ ਨੇ ਬਣਾਤਾ ਬਿਲਕੁਲ ਇਹਦਾ ਮਲੀਆ ਮੇਟ। ਆਹ ਲਓ, ਦਿਖਾਈ ਕਿਹੋ ਜਿਹਾ ਹੋ ਗਿਆ। ਹਾਏ, ਰਹਿ ਗਿਆ। ਆਹ ਲਓ। ਦੇਖੋ ਜੀ, ਇਹ ਇਹੋ ਜਿਹਾ ਬਣ ਗਿਆ। ਆਹ ਬਣਾਤਾ ਇਹਨੇ ਸਾਰਾ ਇਹਦਾ ਬਿਲਕੁਲ ਹੀ ਖਤਮ।
ਗਾਇਸ, ਹੁਣ ਨਾ ਅਸੀਂ ਦੇਖੋ ਆਟਾ ਗੁੰਨ ਕੇ ਹਟੇ ਸੀ, ਆਟਾ ਗੁੰਨ ਕੇ ਭਾਂਡੇ ਧੋਣ ਜਾ ਰਹੇ ਆ। ਤੇ ਗਾਇਸ, ਅੱਜ ਦਾ ਵਲੌਗ ਅੱਜ ਦਾ ਵਲੌਗ ਇੱਥੇ ਹੀ ਖਤਮ ਕਰਦੇ ਆ।
ਸਬਜ਼ੀ ਸਬਜ਼ੀ ਕੀ ਬਣਾਈ?
ਤੇ ਸਬਜ਼ੀ ਮੈਂ ਦੱਸ ਦਿੰਦੀ ਤੁਹਾਨੂੰ ਕਿ ਆਲੂ ਮਟਰ ਬਣਾਈ ਹੈ।
ਆਲੂ ਮਟਰ ਬਣਾਏ ਅੱਜ ਤੇ ਬਸ ਫਟਾਫਟ ਬਣਾ ਲਿਆ। ਅੱਜ ਗਰਮੀ ਬਹੁਤ ਲੱਗਦੀ ਪਈ, ਤਾਂ ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ ਆ। ਤੇ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਤੇ Okay, bye.
ਤੇ।